ਆਯੁਰਵੈਦਿਕ ਦੀਆਂ ਹਰ ਨੁਸਖੇ ਦੇ, ਕੋਈ ਨੁਸਖਾ ਕਿਸੇ ਬਿਮਾਰੀ ਲਈ ਦਈਏ, ਇੱਕ ਨੁਸਖੇ ਨਾਲ 10 ਫਾਇਦੇ, ਸ਼ਰਤੀਆ ਪੱਕਾ। ਨਾਮਰਦਾਨਗੀ ਦੀ ਭਾਵੇਂ ਕੋਈ ਵੀ ਪ੍ਰੋਬਲਮ ਹੈ, ਸਾਡੀ ਉਹ ਦਵਾਈ ਸਪੈਸ਼ਲ ਚੀਜ਼ ਸਾਰੀ ਦੁਨੀਆ ਨੂੰ ਜਾਂਦੀ ਹੈ। ਹੁਣ ਪ੍ਰੋਬਲਮ ਇਹ ਹੈ ਕਿ ਇਹ ਜਦੋਂ ਤੁਸੀਂ ਖਾਂਦੇ ਹੋ, ਤੁਹਾਨੂੰ ਉਹਦੇ ਨਾਲ ਆਰਾਮ ਆਉਂਦਾ, ਲੇਕਿਨ ਛੱਡੀ ਨਹੀਂ ਜਾਂਦੀ। ਸਿਰਫ ਦਵਾਈ ਬਦਲਦੀ ਹੈ, ਉਮਰ ਲੰਘ ਜਾਂਦੀ ਹੈ, ਹੌਲੀ ਹੌਲੀ ਕੀ ਹੈ ਕਿ ਇੰਟੈਸਟਾਈਨਲ ਮਿਊਕੋਜ਼ਾ ਜਿਹੜੀ ਰਪਚਰ ਹੋ ਜਾਂਦੀ ਹੈ। ਕਾਰਨ ਇਹਦਾ ਸਿਰਫ ਇਹ ਹੀ ਹੈ ਕਿ ਖਾਣੇ ਵਾਲੀ ਨਾਲੀ ਓਇਸੋਫੇਗਸ ਤੋਂ ਖਾਣਾ ਜਦੋਂ ਸਟੋਮਕ 'ਚ ਜਾਂਦਾ ਹੈ, ਸਟੋਮਕ 'ਚ ਐਸਿਡ ਬਣ ਰਹੇ ਹੁੰਦੇ ਆ ਜਿਨ੍ਹਾਂ ਨੇ ਖਾਣਾ ਹਜ਼ਮ ਕਰਨਾ ਹੁੰਦਾ। ਕਿ ਅਸੀਂ ਕੋਈ ਕਿਸੇ ਪਰਪਸ ਦੀ ਇੱਕ ਦਵਾਈ ਦਿੰਨੇ ਆ ਤੇ ਇਹ ਬਲੈਂਡ ਫਾਰਮੂਲਾ ਹੁੰਦਾ, ਕਿਉਂਕਿ ਆਯੁਰਵੈਦਿਕ ਦਵਾਈਆਂ ਦੇ ਦੇਸੀ ਫਾਰਮੂਲਿਆਂ ਦੇ ਬਹੁਤੀਆਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ ਘਰੇਲੂ ਨੁਸਖਿਆਂ ਨਾਲ ਠੀਕ ਹੋ ਜਾਂਦੀਆਂ। ਜੇ ਅਸੀਂ ਬਲੱਡ ਪ੍ਰੈਸ਼ਰ ਦੀ ਗੱਲ ਕਰੀਏ, ਤੁਹਾਨੂੰ ਸਾਰੀ ਉਮਰ ਬਲੱਡ ਪ੍ਰੈਸ਼ਰ ਦੀ ਦਵਾਈ ਅੰਗਰੇਜ਼ੀ ਖਾਣ ਦੀ ਨਹੀਂ ਲੋੜ ਪੈਣੀ, ਲਾਈਸਿਨੋਪ੍ਰਿਲ, ਲੋਸਾਰਟਿਨ, ਐਮਲੋਡਿਪਿਨ। ਜਿਨ੍ਹਾਂ ਨੂੰ ਇਹ ਛਾਤੀ ਜਲਨ ਹੁੰਦੀ, ਜਦੋਂ ਛਾਤੀ ਜਲਨ ਹੋਣੀ ਇੱਥੇ ਸਾੜ ਪੈਣਾ। ਕਿਉਂ? ਇਹਦੇ ਹੋਰ ਬੜੇ ਤਰੀਕੇ ਤੁਹਾਨੂੰ ਅਸੀਂ ਮਸਾਜ ਨਾਲ ਵੀ ਠੀਕ ਕਰ ਸਕਦੇ ਹਾਂ। ਲੇਟਣ ਲੱਗਿਆਂ ਖਾਸ ਕਰਕੇ ਪਿੱਲੋ 2-3 ਲਓ, ਸਰਾਣਾ ਉੱਚਾ ਰੱਖੋ ਜਿਨ੍ਹਾਂ ਨੂੰ ਇਹ ਪ੍ਰੋਬਲਮ। ਦਵਾਈਆਂ ਤੋਂ ਬਚੋ, ਪਰਹੇਜ਼ ਕਰੋ। ਜੇ ਆਪਣੇ ਆਪ ਹੀ ਤੁਸੀਂ ਛਾਤੀ 'ਚ ਜਲਨ ਜਾਂ ਅਲਸਰ ਤੱਕ ਵੀ, duodenal ulcer, peptic ulcer, intestinal ulcer, ਆਂਤੜੀਆਂ 'ਚ ਜ਼ਖਮ, ਇਹ ਐਸਿਡਿਟੀ ਦਾ ਖਤਰਾ ਉਦੋਂ ਹੁੰਦਾ। ਫਿਰ ਅੱਛਾ, ਜਦੋਂ ਉਲਟੀ ਆਉਂਦੀ ਕਈ ਵਾਰੀ ਫਿਰ ਉਲਟੀ ਨਾਲ ਬਲੱਡ ਵੀ ਆਉਣ ਲੱਗ ਜਾਂਦਾ। ਪੇਟ ਭਰ ਕੇ 2 ਵਾਰੀ ਖਾਣ ਨਾਲੋਂ ਥੋੜ੍ਹਾ ਥੋੜ੍ਹਾ ਖਾਣਾ 4 ਵਾਰੀ ਖਾਓ। ਕਈਆਂ ਦੇ ਸਰੀਰ 'ਚ ਵਾਯੂ ਜ਼ਿਆਦਾ ਬਣ ਰਹੀ ਹੈ, ਉਹਦੇ ਨਾਲ ਫਿਰ ਸਰੀਰ 'ਚ ਦਰਦਾਂ ਬੜੀਆਂ ਹੁੰਦੀਆਂ, ਉਹੀ ਵਾਯੂ ਸਿਰ ਨੂੰ ਚੜ੍ਹਦੀ ਤੇ ਬਲੱਡ ਪ੍ਰੈਸ਼ਰ ਵੱਧ ਜਾਂਦਾ। ਬਲੱਡ ਪ੍ਰੈਸ਼ਰ ਲਈ ਕੋਈ ਸਾਰੀ ਉਮਰ ਤੁਸੀਂ ਠੀਕ ਹੈ ਨਮਕ ਤੇ ਘਿਓ ਦਾ ਪਰਹੇਜ਼। ਜਿਨ੍ਹਾਂ ਨੂੰ ਐਸਿਡਿਟੀ ਹੈ ਉਹਨਾਂ ਨੂੰ ਇਹ ਹੀ ਹੈ ਕਿ ਸਬਜ਼ੀ ਬਣਾਓ ਪਰ ਮਿਰਚ ਨਾ ਪਾਓ, ਨਮਕ ਘੱਟ ਪਾਓ। ਦੇਸੀ ਦਵਾਈਆਂ ਤੁਹਾਨੂੰ ਦਿੰਦੇ ਹਾਂ, ਸ਼ੂਗਰ ਦੀਆਂ ਵੀ, ਬਲੱਡ ਪ੍ਰੈਸ਼ਰ ਦੀਆਂ ਵੀ, ਕੋਲੈਸਟਰੋਲ ਦੀਆਂ ਵੀ, ਮੋਟਾਪੇ ਦੀਆਂ ਵੀ। ਬਲੱਡ ਪ੍ਰੈਸ਼ਰ ਦੇਖੋ ਸਾਰੀ ਉਮਰ ਤੁਸੀਂ ਦਵਾਈ ਖਾਂਦੇ ਹੋ, ਅਸੀਂ ਕਰੋੜਾਂ ਪੇਸ਼ੈਂਟ ਠੀਕ ਕੀਤੇ ਬਲੱਡ ਪ੍ਰੈਸ਼ਰ ਦੇ ਦੇਸੀ ਦਵਾਈ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ doctor Kumar, natural holistic Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ।
RK holistic health centre ਚੋਂ ਤੁਹਾਨੂੰ ਹਰ ਤਰ੍ਹਾਂ ਦੀ ਆਯੁਰਵੈਦਿਕ ਦਵਾਈ ਮਿਲਦੀ ਹੈ। ਆਯੁਰਵੈਦਿਕ ਦਵਾਈਆਂ ਦੇ ਕੀ ਫਾਇਦੇ ਨੇ, ਕਿੰਨਾ ਕਿੰਨਾ ਬਿਮਾਰੀਆਂ ਦੀ ਜ਼ਿਆਦਾ ਅਸੀਂ ਦਵਾਈ ਦਿੰਦੇ ਹਾਂ ਔਰ ਇਹਦੇ ਮੇਨ ਕੀ ਰਿਜ਼ਲਟ ਨੇ। ਭਾਵੇਂ ਅਸੀਂ ਗੱਲ ਕਰੀਏ ਤੇਜ਼ਾਬੀ ਮਾਦੇ ਦੀ, ਹਾਈਪਰ ਐਸਿਡਿਟੀ ਦੀ, ਰਿਫਲਕਸ ਇਸੋਫੇਜਾਈਟਸ ਦੀ, ਭਾਵੇਂ ਅਸੀਂ ਕਰੀਏ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਕੋਲੇਸਟ੍ਰੋਲ ਦੀ, ਦਰਦਾਂ ਦੀ, ਚੈਸਟ ਇਨਫੈਕਸ਼ਨ ਦੀ। ਤੇ ਅੱਜ ਦਾ ਐਪੀਸੋਡ ਆਪਾਂ ਮਿਕਸਡ ਜਿਹਾ ਹੀ ਕਰਾਂਗੇ, ਕਿਉਂਕਿ ਇੰਨੇ ਲੰਬੇ ਅਰਸੇ ਤੋਂ ਤੁਸੀਂ ਲਗਾਤਾਰ ਵਾਚ ਕਰ ਰਹੇ ਹੋ। ਹੁਣ ਤੁਸੀਂ ਮੈਨੂੰ ਇੱਕ ਦੋ ਹਫ਼ਤੇ ਦੇਖੋਗੇ ਟੀਵੀ ਤੇ, ਕਿਉਂਕਿ ਬੜੇ ਸੇਵਾ ਤੁਹਾਡੀ ਕਰ ਲਈ। ਤੁਸੀਂ ਫੋਨ ਨੰਬਰ ਨੋਟ ਕਰੋ, 2 ਹਫ਼ਤੇ ਤੋਂ ਬਾਅਦ ਸ਼ਾਇਦ ਮੈਂ ਟੀਵੀ ਤੇ ਪ੍ਰੋਗਰਾਮ ਨਾ ਕਰ ਸਕਾਂ, ਕਿਉਂਕਿ ਟਾਈਮ ਸਕੇਜੂਲ ਥੋੜਾ ਬੜਾ ਬਿਜ਼ੀ ਹੋ ਗਿਆ। ਫਿਰ ਵੀ ਦੇਖਾਂਗੇ। ਇਹ ਫੋਨਸ ਆਪਣੇ ਕੋਲ ਰੱਖੋ, ਮੇਰਾ ਈਮੇਲ ਐਡਰੈਸ WhatsApp ਕੋਲ ਰੱਖੋ ਤੇ ਤੁਸੀਂ ਮੇਰੇ ਨਾਲ ਜਦੋਂ ਮਰਜ਼ੀ ਫੋਨ ਤੇ ਗੱਲ ਕਰ ਸਕਦੇ ਹੋ। ਲੋਕੇਸ਼ਨ ਤੁਹਾਨੂੰ ਪਤਾ ਹੀ ਹੈ। ਦੇਖੋ, ਜੇ ਅਸੀਂ ਸਮਝ ਕਰੋ ਦੇਸੀ ਦਵਾਈ ਦੀ ਗੱਲ ਕਰਦੇ ਹਾਂ, ਉਹਦਾ ਮਤਲਬ ਸਿਰ ਹੈ ਕਿ ਇਹ ਨਹੀਂ ਹਰ ਬੰਦਾ ਐਲੋਪੈਥੀ ਦਵਾਈ ਖਾ ਰਿਹਾ ਔਰ ਉਹਦਾ ਫਾਇਦਾ ਹੁੰਦਾ, ਲੇਕਿਨ ਪ੍ਰੋਬਲਮ ਇਹ ਹੈ ਕਿ ਕਈ ਵਾਰੀ ਕੈਮੀਕਲਸ ਕਰਕੇ ਸਾਈਡ ਇਫੈਕਟ ਹੁੰਦੇ, ਜਿਹਦੇ ਕਰਕੇ ਜੇ ਆਪਾਂ ਐਸਿਡਿਟੀ ਦੀ ਗੱਲ ਕਰਦੇ ਹਾਂ, ਹਾਈਪਰ ਐਸਿਡਿਟੀ ਦੀ ਗੱਲ, ਹਰ ਸਾਰੀ ਦੁਨੀਆ ਦੇਖੋ ਤੰਗ ਹੈ ਕਿ ਕਈ ਵਾਰੀ ਲੇਟੇ ਲੇਟੇ ਰਾਤ ਨੂੰ ਜੀ ਉਲਟੀ ਆ ਜਾਂਦੀ ਹੈ, ਛਾਤੀ 'ਚ ਜਲਨ ਹੁੰਦੀ ਹੈ, ਖੱਟੇ ਡਕਾਰ ਆਉਣ ਲੱਗ ਜਾਂਦੇ। ਉਹ ਕੀ ਹੁੰਦਾ ਕਿ ਜਿਹੜੀ ਓਇਸੋਫੇਗਸ ਖਾਣੇ ਦੀ ਨਾੜੀ ਜਿਹੜੀ ਹੈ, ਉਹਦਾ ਜਿਹੜਾ ਲਾਸਟ ਡਿਸਟਲ ਐਂਡ ਹੈ ਉਹ ਟਾਈਟ ਹੋ ਜਾਂਦਾ, ਜਾਂ ਕਈ ਵਾਰੀ ਵਾਲਵ ਬੰਦ ਨਹੀਂ ਕਰਦਾ ਜਿਹੜਾ ਨੈਚੁਰਲ ਹੁੰਦਾ, ਤੇ ਲੇਟਣ ਲੱਗਿਆ ਉਹ ਹੀ ਸਟੋਮਕ ਤੋਂ ਚੀਜ਼ ਵਾਪਸ ਆਉਣ ਲੱਗ ਜਾਂਦੀ, ਜਿਹਨੂੰ ਆਪਾਂ ਕਹਿੰਦੇ ਰਿਫਲਕਸ ਓਇਸੋਫੇਜਾਈਟਸ। ਔਰ ਇਹ ਆਮ ਦੁਨੀਆ ਨੂੰ ਹੈ ਔਰ ਸਾਰੀ ਦੁਨੀਆ ਡਾਕਟਰਸ ਦੇ ਪ੍ਰਿਸਕ੍ਰਾਈਬ ਐਂਟੀ ਐਸਿਡ ਖਾਂਦੇ ਆ। ਉਹਦੇ ਲਈ ਭਾਵੇਂ ਤੁਸੀਂ ਫੈਮੋਟਾਡਿਨ, ਸਮੈਟਾਡਿਨ, ਰੈਨਿਟਿਡਿਨ, ਜਿੱਦਾਂ ਜ਼ੈਂਟੈਕ, ਇਹ ਤਾਂ ਹੁਣ ਪੁਰਾਣੀਆਂ ਦਵਾਈਆਂ ਹੋ ਗਈਆਂ, ਫਿਰ ਪ੍ਰੋਟੋਨਿਕਸ ਔਰ ਓਮਪ੍ਰਾਜ਼ੋਲ, ਪੈਂਟੋਪ੍ਰਾਜ਼ੋਲ। ਹੁਣ ਪ੍ਰੋਬਲਮ ਇਹ ਹੈ ਕਿ ਇਹ ਜਦੋਂ ਤੁਸੀਂ ਖਾਂਦੇ ਹੋ ਤੁਹਾਨੂੰ ਉਹਦੇ ਨਾਲ ਆਰਾਮ ਆਉਂਦਾ, ਲੇਕਿਨ ਛੱਡੀ ਨਹੀਂ ਜਾਂਦੀ, ਸਿਰਫ ਦਵਾਈ ਬਦਲਦੀ ਹੈ, ਉਮਰ ਲੰਘ ਜਾਂਦੀ ਹੈ, ਹੌਲੀ ਹੌਲੀ ਕੀ ਹੈ ਕਿ ਇੰਟੈਸਟਾਈਨਲ ਮਿਊਕੋਜ਼ਾ ਜਿਹੜੀ ਰਪਚਰ ਹੋ ਜਾਂਦੀ ਹੈ।
ਕਾਰਨ ਇਹਦਾ ਸਿਰਫ ਇਹ ਹੀ ਹੈ ਕਿ ਖਾਣੇ ਵਾਲੀ ਨਾਲੀ ਓਇਸੋਫੇਗਸ ਤੋਂ ਖਾਣਾ ਜਦੋਂ ਸਟੋਮਕ 'ਚ ਜਾਂਦਾ ਹੈ, ਸਟੋਮਕ 'ਚ ਐਸਿਡ ਬਣ ਰਹੇ ਹੁੰਦੇ ਆ ਜਿਨ੍ਹਾਂ ਨੇ ਖਾਣਾ ਹਜ਼ਮ ਕਰਨਾ ਹੁੰਦਾ, ਤੇ ਜਦੋਂ ਆਪਣੀਆਂ ਬਦਪਰਹੇਜ਼ੀਆਂ ਨਾਲ, ਆਪਣੀ ਖੁਰਾਕਾਂ ਗਲਤ ਨਾਲ, ਕੁਛ ਜ਼ਿਆਦਾ ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ ਨਾਲ, ਇਹ ਆਮ ਸਭ ਨੂੰ ਹੈਗੀ ਹੈ ਪ੍ਰੋਬਲਮ। ਇਹ ਪ੍ਰੋਬਲਮ ਜਿਹੜੀ ਹੈ ਐਸਿਡਿਟੀ ਦੀ, ਹਾਈਪਰ ਐਸਿਡਿਟੀ ਦੀ, ਰਿਫਲਕਸ ਇਸੋਫੇਜਾਈਟਸ ਦੀ, ਵੋਮਿਟਿੰਗ ਦੀ, ਨੋਜ਼ੀਆ ਦੀ, ਇਨਡਾਈਜੈਸ਼ਨ ਦੀ, ਡਿਸਪੈਪਸੀਆ ਦੀ, ਗੈਸ ਪ੍ਰੋਬਲਮ ਦੀ, ਬਰਨਿੰਗ ਚੈਸਟ ਦੀ ਬਹੁਤ ਕਾਮਨ ਹੈ, ਜਿਹਦੇ ਕਰਕੇ ਮੈਂ ਪਹਿਲਾਂ ਸਟਾਰਟ 'ਚ ਮੈਂ ਕਿਹਾ ਚਲੋ ਇਹਦੇ ਬਾਰੇ ਗੱਲ ਕਰ ਲੈਣੇ, ਕਿਉਂਕਿ ਅੱਜ ਦਾ ਜਿੰਨਾ ਕੁ ਟਾਈਮ ਹੈ ਆਪਾਂ ਕਾਮਨ ਕਾਮਨ ਗੱਲਾਂ ਕਰਨੀਆਂ। ਉਹਦਾ ਮੇਨ ਮਕਸਦ ਇਹ ਹੈ ਕਿ ਹਰ ਬਿਮਾਰੀ ਦਾ ਇਲਾਜ ਅਸੀਂ ਦੇਸੀ ਦਵਾਈ ਨਾਲ ਕਰਦੇ ਹਾਂ। ਜਦੋਂ ਮੈਂ ਗੱਲ ਕੀਤੀ ਐਸਿਡਿਟੀ ਦੀ, ਫਿਰ ਤੁਹਾਨੂੰ ਕੋਈ ਓਮਪ੍ਰਾਜ਼ੋਲ, ਕੋਈ ਪੈਂਟਾਪ੍ਰਾਜ਼ੋਲ ਨਹੀਂ ਖਾਣੀ ਪੈਂਦੀ। ਉਹ ਭਾਵੇਂ ਤੁਸੀਂ ਹੌਲੀ ਹੌਲੀ ਛੱਡੋ, ਤੁਹਾਡੇ ਤੇ ਡਿਪੈਂਡ ਕਰਦਾ ਕਿੰਨੇ ਸਾਲਾਂ ਤੋਂ ਖਾ ਰਹੇ ਹੋ, ਕਿੰਨੇ ਮਿਲੀਗ੍ਰਾਮ ਦੀ ਖਾ ਰਹੇ ਹੋ। ਨਹੀਂ ਤੇ ਤੁਹਾਡਾ ਆਪਣਾ ਪਰਹੇਜ਼ ਕੰਮ ਆਉਣਾ। ਨਹੀਂ ਅਸੀਂ ਦੇਸੀ ਦਵਾਈ ਦਈਏ, ਫਿਰ ਤੁਹਾਨੂੰ ਸਾਰੀ ਉਮਰ ਐਂਟੀ ਐਸਿਡ ਦਵਾਈਆਂ, ਓਮਪ੍ਰਾਜ਼ੋਲ ਖਾਣ ਦੀ ਲੋੜ ਨਹੀਂ। ਭਾਵੇਂ ਦੇਖੋ ਹਾਈਟਸ ਹਰਨੀਆ ਹੋਵੇ, reflux oesophagitis, nausea, vomiting, indigestion, burning, ਜਿੰਨੀ ਮਰਜ਼ੀ ਚੈਸਟ ਦੀ ਇਨਫੈਕਸ਼ਨ ਹੋਵੇ, ਜਿੰਨੀ ਮਰਜ਼ੀ ਛਾਤੀ 'ਚ ਜਲਨ ਹੁੰਦੀ ਹੋਵੇ, ਅਸੀਂ ਉਹ ਤੁਹਾਡੀ ਦੇਸੀ ਦਵਾਈਆਂ ਨਾਲ ਪਰਮਾਨੈਂਟ ਠੀਕ ਕਰਦੇ ਹਾਂ। ਖਾਣੀ ਪੈ ਸਕਦੀ ਦੇਸੀ ਦਵਾਈ ਮਹੀਨਾ, 2 ਮਹੀਨੇ, 4 ਮਹੀਨੇ ਪਰਮਾਨੈਂਟ ਠੀਕ ਕਰਨ ਲਈ, ਬਲਕਿ ਸਾਰੀ ਉਮਰ ਤੋਂ ਬਚ ਜਾਂਦੀ ਹੈ ਔਰ ਕੋਈ ਸਾਈਡ ਇਫੈਕਟ ਨਹੀਂ। ਫਿਰ ਹਰ ਮੇਰੇ ਪ੍ਰੋਗਰਾਮ 'ਚ ਤੁਸੀਂ ਸੁਣਦੇ ਆ ਰਹੇ ਹੋ ਕਿ ਅਸੀਂ ਕੋਈ ਕਿਸੇ ਪਰਪਸ ਦੀ ਇੱਕ ਦਵਾਈ ਦਿੰਨੇ ਆ ਤੇ ਇਹ ਬਲੈਂਡ ਫਾਰਮੂਲਾ ਹੁੰਦਾ, ਕਿਉਂਕਿ ਆਯੁਰਵੈਦਿਕ ਦਵਾਈਆਂ ਦੇ ਦੇਸੀ ਫਾਰਮੂਲਿਆਂ ਦੇ ਬਹੁਤੀਆਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ ਘਰੇਲੂ ਨੁਸਖਿਆਂ ਨਾਲ ਠੀਕ ਹੋ ਜਾਂਦੀਆਂ। ਭਾਵੇਂ ਤੁਸੀਂ ਸੌਂਫ ਲਓ, ਜੀਰਾ ਲਓ, ਹੈਂ, ਉਹਦੇ 'ਚ ਤੁਹਾਨੂੰ ਇਹੀ ਦੱਸੀਏ ਵੀ ਇਹ ਹੁੰਦੀ ਕਿਉਂ ਹੈ। ਇਸੇ ਤਰ੍ਹਾਂ ਮੈਂ ਕਹਿੰਦਾ ਜੀ ਕਾਮਨ ਜੀਆਂ ਗੱਲਾਂ ਕਰਾਂਗੇ। ਅੱਛਾ, ਜੇ ਅਸੀਂ ਬਲੱਡ ਪ੍ਰੈਸ਼ਰ ਦੀ ਗੱਲ ਕਰੀਏ, ਤੁਹਾਨੂੰ ਸਾਰੀ ਉਮਰ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਅੰਗਰੇਜ਼ੀ ਖਾਣ ਦੀ ਨਹੀਂ ਲੋੜ ਪੈਣੀ। ਲਾਈਸਿਨੋਪ੍ਰਿਲ, ਲਸਾਰਟਿਨ, ਐਮਲੋਡਿਪਿਨ, ਦੇਸੀ ਦਵਾਈ, ਆਯੁਰਵੈਦਿਕ ਦਵਾਈ ਬਲੱਡ ਪ੍ਰੈਸ਼ਰ ਦੀ ਸ਼ਰਤੀ ਇਲਾਜ। ਇਸੇ ਤਰ੍ਹਾਂ ਹੀ ਜੇ ਅਸੀਂ ਸ਼ੂਗਰ ਦੀ ਤੁਹਾਨੂੰ ਮੈਟਫੋਰਮਿਨ, ਐਕਟੋਸ, ਜਨੀਵੀਆ, ਜੈਨਮੇਟ, ਇਨਸੂਲਿਨ, ਟਾਈਪ 1, ਟਾਈਪ 2 ਡਾਇਬਟੀਜ਼, ਸਾਰੀ ਉਮਰ ਦਵਾਈਆਂ ਖਾਂਦੇ ਖਾਂਦੇ ਜਿੰਨੀ ਮਰਜ਼ੀ ਤੁਸੀਂ ਰਿਸਰਚ ਕਰਕੇ ਦੇਖ ਲਓ, ਜਿਹੜਾ ਇੱਕ ਵਾਰੀ ਮੈਟਫੋਰਮਿਨ ਸ਼ੁਰੂ ਕਰ ਲਈ ਉਹ ਛੱਡੀ ਨਹੀਂ ਗਈ, ਡੋਜ਼ ਵੱਧਦੀ ਗਈ, ਸ਼ੂਗਰ ਵੱਧਦੀ ਗਈ, ਬਲੱਡ ਪ੍ਰੈਸ਼ਰ ਵੱਧ ਗਿਆ, ਕੋਲੇਸਟ੍ਰੋਲ ਵੱਧ ਗਿਆ ਔਰ ਇਨਸੂਲਿਨ ਤੇ ਆ ਗਏ, ਕਿਡਨੀ ਖਰਾਬ ਹੋ ਗਈ, ਲਿਵਰ ਖਰਾਬ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਜੇ ਗੱਲ ਕਰਦੇ ਹਾਂ ਕੋਲੇਸਟ੍ਰੋਲ ਦੀ, ਭਾਵੇਂ ਤੁਸੀਂ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਐਟਰਵਾਸਟੈਟਿਨ, ਸਿਮੇਵਾਸਟੈਟਿਨ, ਫੀਨੋਫਾਈਬਰੇਟ ਜਿੰਨੀਆਂ ਦਵਾਈਆਂ ਖਾਂਦੇ ਹੋ, you have to take it whole life. Basically, why I said, because a lot of people are watching first time, just for their knowledge, just to let you know that whenever you start any Ayurvedic natural herbal therapy, You get rid of the permanent disease. You don't have to take it whole life. Well, it depends what formula you're getting. So from our center, all things you get are Ayurvedic, homeopathic, natural, complementary, alternative medicine. Doesn't matter we are talking about hypertension, high cholesterol, diabetes, or hyperacidity, reflux esophagitis, burning chest, burning micturition, acid, acid reflux, hiatus hernia. ਅੱਜ ਦਾ ਟੌਪਿਕ ਸਟਾਰਟ 'ਚ ਮੈਂ ਸੋਚਿਆ ਸੀ ਕੱਲਾ ਹੀ ਆਪਾਂ ਰਿਫਲਕਸ ਤੇ ਗੱਲ ਕਰੀਏ, ਕਿਉਂਕਿ ਐਸਿਡਿਟੀ ਬਹੁਤ ਕਾਮਨ ਹੈ। ਹੁਣ ਤੁਹਾਨੂੰ ਇਹ ਵੀ ਥੋੜ੍ਹਾ ਜਿਹਾ ਚਾਨਣ ਪਾਈਏ, ਐਸਿਡਿਟੀ ਹੁੰਦੀ ਕਿਉਂ? ਬਹੁਤੀ ਐਸਿਡਿਟੀ ਦਾ ਕਾਰਨ ਇਹ ਹੈ ਕਿ ਕਈ ਵਾਰੀ ਆਪਾਂ ਮਿਰਚ ਮਸਾਲੇ ਵਾਲੇ ਚੀਜ਼ਾਂ, ਤੇਜ਼ਾਬੀ ਮਾਦਾ ਜਿਹਦੇ ਨਾਲ ਤਲੀਆਂ ਜ਼ਿਆਦਾ ਖਾਂਦੇ ਹਾਂ, ਸੋਡਾ ਜ਼ਿਆਦਾ ਪੀਂਦੇ ਹਾਂ, ਸਪਾਈਸੀ ਡਾਈਟ ਜ਼ਿਆਦਾ ਖਾਂਦੇ ਹਾਂ ਔਰ ਪੇਟ ਭਰ ਕੇ ਜ਼ਿਆਦਾ ਖਾ ਲੈਂਦੇ ਜਾਂ ਖਾ ਕੇ ਜਦੋਂ ਲੇਟ ਜਾਂਦੇ ਹਾਂ। ਮੋਸਟਲੀ ਖਾਣਾ ਖਾ ਕੇ ਇੱਕਦਮ ਲੇਟਣਾ ਨਹੀਂ ਚਾਹੀਦਾ। ਹਮੇਸ਼ਾ ਹੀ ਖਾਣਾ ਖਾਣ ਤੋਂ 1 ਘੰਟਾ ਬਾਅਦ ਲੇਟਣਾ ਚਾਹੀਦਾ ਔਰ ਬੈਟਰ ਇਹ ਹੁੰਦਾ ਕਿ ਅੱਧਾ ਘੰਟਾ ਖਾਣਾ ਖਾਣ ਤੋਂ ਬਾਅਦ ਜ਼ਰੂਰ ਵਾਕ ਕਰੋ, ਭਾਵੇਂ ਤੁਸੀਂ ਥੋੜ੍ਹੀ ਬਹੁਤੀ ਵਾਕ ਕਰ ਲਓ। ਉਹਦਾ ਮਕਸਦ, ਹਾਂ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਐਸਿਡਿਟੀ ਦੀ, ਜਿਨ੍ਹਾਂ ਨੂੰ ਇਹ ਛਾਤੀ ਜਲਨ ਹੁੰਦੀ, ਜਦੋਂ ਛਾਤੀ ਜਲਨ ਹੋਣੀ ਇੱਥੇ ਸਾੜ ਪੈਣਾ। ਕਿਉਂ? ਇਹਦੇ ਹੋਰ ਬੜੇ ਤਰੀਕੇ ਤੁਹਾਨੂੰ ਅਸੀਂ ਮਸਾਜ ਨਾਲ ਵੀ ਠੀਕ ਕਰ ਸਕਦੇ ਹਾਂ। ਲੇਟਣ ਲੱਗਿਆਂ ਖਾਸ ਕਰਕੇ ਪਿੱਲੋ 2-3 ਲਓ, ਸਰਾਣਾ ਉੱਚਾ ਰੱਖੋ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਕਿਉਂਕਿ ਜਦੋਂ ਤੁਸੀਂ ਲੇਟਣਾ ਉਹ ਖਾਣਾ ਐਸਿਡ ਜਿਹੜਾ ਬਣਿਆ, ਜਿਹੜਾ ਤੁਹਾਡੇ ਬਦਪਰਹੇਜ਼ੀਆਂ ਨਾਲ ਜਾਂ ਜਿਨ੍ਹਾਂ ਦੇ ਅੰਦਰ ਆਲਰੇਡੀ ਬਣਦਾ, ਉਹ ਫਿਰ ਸਟੋਮਕ ਤੋਂ ਉੱਪਰ ਨੂੰ ਆਉਂਦਾ, ਜਿਹਦੇ ਕਰਕੇ ਛਾਤੀ 'ਚ ਜਲਨ ਹੁੰਦੀ ਹੈ, ਜਿਹਦੇ ਕਰਕੇ ਉਹ ਫਿਰ ਖਾਣਾ ਸਟੋਮਕ 'ਚੋਂ ਐਸਿਡ ਬਣਿਆ ਹੁੰਦਾ ਵਾਪਸ ਜਦੋਂ ਫੂਡ ਪਾਈਪ 'ਚ ਆਉਂਦਾ, ਉਹਦੇ ਨਾਲ ਫਿਰ ਉਲਟੀ ਆਉਣ ਨੂੰ ਕਰਦੀ ਹੈ, ਸਾੜ ਪੈਂਦਾ, ਫਿਰ ਬੰਦਾ ਪਾਸੇ ਲੈਂਦਾ, ਬਾਰ-ਬਾਰ ਉੱਠੇਗਾ, ਬਾਥਰੂਮ ਜਾਏਗਾ। ਕਿਉਂ? ਛਾਤੀ ਜਲਨ ਹੋ ਰਹੀ ਹੈ। ਇੰਨੇ ਸੌਖੇ ਸਾਡੇ ਕੋਲ ਦੇਸੀ ਨੁਸਖੇ ਆ। ਫਿਰ ਐਂਟੀ ਐਸਿਡ ਖਾਣ ਨਾਲ ਇਹ ਹੁੰਦਾ, ਬਲਕਿ ਉਲਟਾ ਨੁਕਸਾਨ ਹੀ ਹੁੰਦਾ। ਰਹਿੰਦੀ ਖੂੰਦੀ ਜਿਹੜੀ ਓਇਸੋਫੇਗਸ ਦੀ, ਸਟੋਮਕ ਦੀ, ਇੰਟੈਸਟਾਈਨ ਦੀ ਝਿੱਲੀ, ਜਿਹਨੂੰ ਕਹਿੰਦੇ ਆਪਾਂ ਮੈਂਬਰੇਨ ਮਿਊਕੋਜ਼ਾ, ਉਹ ਹੌਲੀ ਹੌਲੀ ਕਮਜ਼ੋਰ ਹੋ ਜਾਂਦੀ ਹੈ। ਸੋ ਬੇਸਿਕਲੀ ਖਾਣੇ ਤੋਂ ਪਰਹੇਜ਼ ਤੁਹਾਡਾ, ਹਰੀਆਂ ਸਬਜ਼ੀਆਂ ਲਓ, ਸਲਾਦ ਲਓ, ਠੰਡੀਆਂ ਚੀਜ਼ਾਂ ਲਓ। No tea, no coffee, no ਹਰੀ ਮਿਰਚ, ਨੋ ਲਾਲ ਮਿਰਚ, chillies, chilli sauce, chilli pepper, spicy diet, chicken chilli। ਜਿੰਨੀਆਂ ਤੁਸੀਂ ਚਿੱਲੀ ਜ਼ਿਆਦਾ ਖਾਣੀ ਹੈ, ਜਿੰਨੀ ਕੌਫੀ ਜ਼ਿਆਦਾ ਪੀਣੀ ਹੈ, ਇੱਥੇ ਤੱਕ ਕਿ ਉਹਦੇ ਨਾਲ ਫਿਰ ਸਟ੍ਰੈਸ ਨਾਲ ਵੀ ਇਹ ਚੀਜ਼ ਹੋਣ ਲੱਗ ਜਾਂਦੀ ਹੈ।
So that is why you always listen to me, I am saying prevention is better than cure. ਇਹ ਜਿਹੜੀ ਛਾਤੀ 'ਚ ਜਲਨ ਦਾ ਹੋਣਾ, ਤੁਹਾਨੂੰ ਮੈਂ ਕਿੰਨੀ ਵਾਰੀ ਦੱਸਿਆ ਕਿ ਦਵਾਈਆਂ ਤੋਂ ਬਚੋ, ਪਰਹੇਜ਼ ਕਰੋ। ਜੇ ਆਪਣੇ ਆਪ ਹੀ ਤੁਸੀਂ ਛਾਤੀ 'ਚ ਜਲਨ ਜਾਂ ਅਲਸਰ ਤੱਕ ਵੀ, duodenal ulcer, peptic ulcer, intestinal ulcer, ਆਂਤੜੀਆਂ 'ਚ ਜ਼ਖਮ, ਇਹ ਐਸਿਡਿਟੀ ਦਾ ਖਤਰਾ ਉਦੋਂ ਹੁੰਦਾ। ਫਿਰ ਅੱਛਾ, ਜਦੋਂ ਉਲਟੀ ਆਉਂਦੀ, ਕਈ ਵਾਰੀ ਫਿਰ ਉਲਟੀ ਨਾਲ ਬਲੱਡ ਵੀ ਆਉਣ ਲੱਗ ਜਾਂਦਾ। ਜਦੋਂ ਤੁਹਾਨੂੰ ਮੂੰਹ 'ਚੋਂ ਬਲੱਡ ਆਵੇ, ਉਲਟੀ ਨਾਲ ਬਲੱਡ ਆਵੇ, ਜੇ ਜਲਨ ਹੋ ਰਹੀ ਹੈ ਤਾਂ ਇਹ ਸਮਝੋ ਕਿ ਅੰਦਰ ਕਿਤੇ ਜ਼ਖਮ ਹੋ ਗਿਆ। ਕਈ ਵਾਰੀ ਫਿਰ ਇਹ ਸਟੋਮਕ 'ਚ ਜਦੋਂ ਜ਼ਖਮ ਹੋ ਜੇ, ਅੱਧੀ ਰਾਤੀ ਸਟੋਮਕ 'ਚ ਬੜੀ ਸਵੀਅਰ ਪੇਨ ਹੋਏਗੀ, ਜਿਹਨੂੰ ਅਸੀਂ ਕਹਿੰਦੇ ਪੈਪਟਿਕ ਅਲਸਰ। ਔਰ ਉਹ ਜਿਹੜੀ ਦੇਸੀ ਦਵਾਈ ਨੁਸਖਾ ਹੈ, ਭਾਵੇਂ ਪੈਪਟਿਕ ਅਲਸਰ ਹੋਵੇ, ਭਾਵੇਂ ਡਿਊਡੀਨਲ ਅਲਸਰ ਹੋਵੇ, ਭਾਵੇਂ ਇੰਗੁਆਈਨਲ ਹਰਨੀਆ ਹੋਵੇ, ਭਾਵੇਂ ਓਇਸੋਫੇਗਸ ਦੇ ਵਿੱਚ ਕੋਈ ਪ੍ਰੋਬਲਮ ਹੈ, ਫੂਡ ਪਾਈਪ ਦੇ ਪ੍ਰੋਬਲਮ ਹੈ, ਸਾਰਾ ਕੁਝ ਕੰਬੀਨੇਸ਼ਨ ਨਾਲ ਠੀਕ ਹੋ ਜਾਂਦਾ। ਡਿਪੈਂਡ ਕਰਦਾ ਅੰਦਰ ਜੇ ਅਲਸਰ ਹੈ ਤੇ ਕਿੰਨੀ ਦੇਰ ਦਵਾਈ ਖਾਣੀ ਹੈ, ਛਾਤੀ 'ਚ ਕੱਲੀ ਜਲਣ ਹੀ ਹੁੰਦੀ ਕਿੰਨੀ ਦੇਰ ਦਵਾਈ ਖਾਣੀ ਹੈ। ਉਹ ਤੁਸੀਂ ਮੇਰੇ ਨਾਲ ਬਾਰ-ਬਾਰ ਕਹਿ ਰਹੇ ਆ ਕਿ ਹੁਣ ਬਹੁਤੀ ਦੇਰ ਬਾਅਦ ਟੀਵੀ ਤੇ ਤੁਹਾਡੀ 30 ਸਾਲ ਤੋਂ ਸੇਵਾ ਕਰ ਲਈ ਹੈ, ਸ਼ਾਇਦ ਹੁਣ ਮੈਂ 2 ਹਫ਼ਤੇ ਬਾਅਦ ਤੁਹਾਨੂੰ ਟੀਵੀ ਤੇ ਘੱਟ ਹੀ ਮਿਲਾਂਗਾ, ਪਰ ਤੁਸੀਂ ਮੇਰੇ ਫੋਨ ਨੰਬਰ ਸੰਭਾਲ ਕੇ ਰੱਖੋ, 7182165137 ਤੇ ਜਦੋਂ ਮਰਜ਼ੀ ਕਾਲ ਕਰੋ, ਮੈਸੇਜ ਛੱਡ ਦਿਓ। 7188495859 ਮੈਂ ਬਹੁਤ ਘੱਟ ਚੁੱਕਦਾ। ਲੋਕੇਸ਼ਨ ਮੇਰੀ ਨਿਊਯਾਰਕ ਦੇ ਵਿੱਚ, ਰਿਚਮੰਡ ਹਿੱਲ ਦੇ ਵਿੱਚ, ਤੁਸੀਂ ਬਾਤ ਕਰੋ। ਇੰਨੇ ਸਾਲਾਂ ਤੋਂ ਤੁਸੀਂ ਮੈਨੂੰ ਟੀਵੀ ਤੇ ਦੇਖ ਰਹੇ ਹੋ। ਹੁਣ ਕਿਉਂਕਿ ਕਈ ਕੰਮਾਂ ਕਰਕੇ ਟਾਈਮ ਨਹੀਂ ਕਈ ਵਾਰੀ ਮਿਲਦਾ ਤੇ ਸ਼ਾਇਦ ਟੀਵੀ ਤੇ ਪ੍ਰੋਗਰਾਮ ਮੈਂ 2 ਹਫ਼ਤੇ ਬਾਅਦ ਬੰਦ ਕਰਾਂ। ਰੱਬ ਨੇ ਚਾਹਿਆ ਤਾਂ ਤੁਹਾਡੀ ਸੇਵਾ 'ਚ ਫੇਰ ਵੀ ਹਾਜ਼ਰ ਹੋਵਾਂਗੇ, ਪਰ ਭੁੱਲਣ ਦੀ ਲੋੜ ਨਹੀਂ। ਤੁਹਾਡੇ ਪ੍ਰੇਮ ਸਤਿਕਾਰ ਨਾਲ ਹੀ ਟੀਵੀ ਤੇ ਇੰਨੀ ਦੇਰ ਤੋਂ ਆ ਰਿਹਾ, ਤੁਹਾਡਾ ਪਿਆਰ ਹੀ ਟੀਵੀ ਤੇ ਲਿਆ ਰਿਹਾ, ਛੱਡਣ ਨੂੰ ਹੁਣ ਵੀ ਦਿਲ ਨਹੀਂ ਕਰਦਾ, ਲੇਕਿਨ ਕੋਈ ਕੰਮਾਂ ਕਾਜਾਂ ਦੇ 'ਚ ਬਿਜ਼ੀ ਰਹਿਣ ਕਰਕੇ ਕਈ ਵਾਰੀ ਐਪੀਸੋਡ ਦਾ ਟਾਈਮ ਨਹੀਂ ਹੁੰਦਾ। ਪਰ ਤੁਸੀਂ ਨੋਟ ਕਰੋ, ਗੱਲ ਮੈਂ ਕੀਤੀ ਸੀ ਓਇਸੋਫੇਜਾਈਟਸ, ਰਿਫਲਕਸ ਓਇਸੋਫੇਜਾਈਟਸ, ਇਹਦੇ ਲਈ ਇੱਕ ਤਾਂ ਵਾਕ ਜ਼ਰੂਰ ਕਰੋ, ਇੱਕ ਖਾਣਾ ਜਿਹੜਾ ਯਾਦ ਰੱਖਣਾ small diets at frequent intervals। ਉਹਦਾ ਮਤਲਬ ਇਹ ਹੈ ਕਿ ਪੇਟ ਭਰ ਕੇ ਦੋ ਵਾਰੀ ਖਾਣ ਨਾਲੋਂ ਥੋੜ੍ਹਾ ਥੋੜ੍ਹਾ ਖਾਣਾ ਚਾਰ ਵਾਰੀ ਖਾ ਲਓ, ਔਰ ਹਰ 4 ਜਾਂ 6 ਘੰਟੇ ਬਾਅਦ ਥੋੜ੍ਹਾ ਜਿਹਾ ਜ਼ਰੂਰ ਖਾਓ। ਹਮੇਸ਼ਾ ਹੀ ਖਾਣਾ ਪੇਟ ਭਰ ਕੇ ਨਾ ਖਾਓ, ਮਿਹਦੇ 'ਚ ਥੋੜ੍ਹੀ ਜਿਹੀ ਜਗ੍ਹਾ ਹਮੇਸ਼ਾ ਖਾਲੀ ਛੱਡੋ। ਸਟੋਮਕ ਨੂੰ ਕਦੀ ਪੂਰਾ ਨਾ ਭਰੋ, ਔਰ ਜ਼ਿਆਦਾ ਜਦੋਂ ਭਰੋਗੇ ਤੇ ਭਰ ਕੇ ਜਦੋਂ ਫਿਰ ਲੇਟ ਜਾਓਗੇ ਤੇ ਇਹ ਪ੍ਰੋਬਲਮ ਆਣੀ ਆਣੀ ਹੈ। ਵਾਕਿੰਗ, ਬਰੀਥਿੰਗ ਐਕਸਰਸਾਈਜ਼, ਪ੍ਰਾਣਾਯਾਮ, ਅਨੁਲੋਮ ਵਿਲੋਮ, ਇਹ ਤੁਸੀਂ ਆਪ ਕਰੋ। ਕਈ ਵਾਰ ਕਈਆਂ ਦੇ ਮਿਲਕ ਪ੍ਰੋਡਕਟਸ ਨਾਲ ਵੀ ਪ੍ਰੋਬਲਮ ਆ ਜਾਂਦੀ, ਮਿਲਕ 'ਚ ਵੀ ਲੈਕਟਿਕ ਐਸਿਡ ਹੁੰਦਾ ਔਰ ਵਿਟਾਮਿਨ ਸੀ ਉੱਦਾਂ ਅੱਛਾ ਹੁੰਦਾ ਇਮਿਊਨ ਸਿਸਟਮ ਲਈ, ਪਰ ਕਈਆਂ ਨੂੰ ਇਹ ਚੀਜ਼ਾਂ ਵੀ ਉਸ ਵੇਲੇ ਔਰੇਂਜ, ਨਿੰਬੂ, ਖੱਟਾ, ਵਿਟਾਮਿਨ ਸੀ ਵੀ ਤੁਹਾਨੂੰ ਸੂਟ ਨਹੀਂ ਕਰੇਗਾ, ਕਿਉਂਕਿ ਖੱਟਾ ਹੈ, ਉਹਨੇ ਫਿਰ ਸਿਟਰਿਕ ਐਸਿਡ ਲੱਗਣਾ ਉੱਥੇ ਜਾ ਕੇ।
ਪਰ ਦੇਸੀ ਨੁਸਖੇ, ਉਹ ਸਾਡੇ ਆਪਣੇ ਨੁਸਖੇ, ਉਹ ਤੁਹਾਨੂੰ ਅਸੀਂ ਕਈ ਵਾਰੀ ਸੀਕ੍ਰੇਟ ਨਹੀਂ ਦੱਸਦੇ। ਕਾਰਨ ਇਹ ਹੈ ਕਿ ਕਈ ਵਾਰੀ ਤੁਸੀਂ ਗਲਤੀ ਨਾਲ ਕੋਈ ਬਣਾ ਲਓ ਚੀਜ਼ ਵੱਧ ਘੱਟ। ਉੱਦਾਂ ਘਰੇਲੂ ਨੁਸਖੇ ਠੀਕ ਹੈ। ਹਾਂ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਐਸਿਡਿਟੀ, ਅਸੀਂ ਫਿਰ ਉਹਨਾਂ ਨੂੰ ਕਹਿੰਦੇ ਵੀ ਸੁੰਡ ਜਾਂ ਅਦਰਕ ਵਗੈਰਾ ਨਾ ਜ਼ਿਆਦਾ ਖਾਓ, ਗਰਮ ਹੁੰਦਾ। ਜਿੱਦਾਂ ਹਮੇਸ਼ਾ ਮੈਂ ਦੱਸਿਆ, ਬਲੱਡ ਪ੍ਰੈਸ਼ਰ ਲਈ ਅਦਰਕ, ਲਸਣ, ਪਿਆਜ਼ ਤੁਸੀਂ ਜ਼ਰੂਰ ਲਓ। ਬੀਪੀ ਲਈ ਠੀਕ ਹੈ ਲਸਣ ਵੀ, ਪਰ ਕਈ ਵਾਰੀ ਜੇ ਤੁਹਾਨੂੰ ਐਸਿਡਿਟੀ ਜ਼ਿਆਦਾ ਤੇ ਲਸਣ ਵੀ ਪਰਹੇਜ਼ ਰੱਖੋ। ਜ਼ਿਆਦਾ ਪਰਹੇਜ਼ ਵੈਸੇ ਮੀਟ ਦਾ, ਉਹ ਵੀ ਇਸ ਕਰਕੇ ਕਿ ਇਹਨਾਂ ਮੀਟ ਪ੍ਰੋਡਕਟਸ ਨਾਲ ਤੁਹਾਡੇ ਕਈ ਵਾਰੀ ਇਨਫੈਕਸ਼ਨ ਹੁੰਦੀ ਹੈ। ਫਰੈਸ਼ ਫੂਡ ਲਓ, ਹਰੀਆਂ ਸਬਜ਼ੀਆਂ ਲਓ, ਸਲਾਦ ਲਓ, ਜੂਸ ਲਓ, ਕੈਂਟਾਲੂਪ ਜੂਸ ਲਓ, ਖੀਰਾ ਖਾ ਲਓ, ਜਿਹਦੇ ਨਾਲ ਠੰਡ ਪਵੇ। ਜਦੋਂ ਜਲਨ ਹੋ ਰਹੀ ਉਸ ਵੇਲੇ ਕਈ ਵਾਰ ਦਿਲ ਕਰਦਾ ਠੰਡੀ ਠੰਡੀ ਚੀਜ਼ ਲਓ, ਭਾਵੇਂ ਤੁਸੀਂ ਰੂਹ ਅਫਜ਼ਾ ਪਾ ਕੇ ਦੁੱਧ ਤੇ ਬਰਫ਼ ਪਾ ਕੇ ਦੁੱਧ ਸੋਡਾ ਬਣਾ ਕੇ ਪੀ ਲਓ। ਐਲੋਵੇਰਾ ਜੂਸ ਅਸੀਂ ਬੜੀ ਵਾਰੀ ਦੱਸਦੇ ਹਾਂ, ਕਈਆਂ ਨੂੰ ਉਹ ਵੀ ਗਰਮੀ ਕਰ ਜਾਂਦਾ ਕਿਉਂਕਿ ਐਲੋਵੇਰਾ ਗਰਮ ਹੁੰਦੀ, ਨਹੀਂ ਤੇ ਵੈਸੇ aloe vera nectar, aloe vera juice ਇਹਦੇ ਲਈ ਠੀਕ ਹੈ, ਕੋਕੋਨਟ ਵੀ ਠੀਕ ਹੈ, ਪਰ ਗਰਮੀ ਜਦੋਂ ਜ਼ਿਆਦਾ ਕਿਸੇ ਦੇ ਅੰਦਰ ਹੋਵੇ, ਇਹੀ ਤੇ ਆਯੁਰਵੈਦਿਕ 'ਚ ਅਸੀਂ ਦੇਖਣਾ ਕਿ ਤੁਹਾਡਾ ਸਰੀਰ ਵਾਤਜ ਹੈ ਕਿ ਪਿੱਤਜ ਹੈ ਕਿ ਕਫਜ ਹੈ। ਕਈਆਂ ਦੇ ਸਰੀਰ 'ਚ ਵਾਯੂ ਜ਼ਿਆਦਾ ਬਣ ਰਹੀ ਹੈ, ਉਹਦੇ ਨਾਲ ਫਿਰ ਸਰੀਰ 'ਚ ਦਰਦਾਂ ਬੜੀਆਂ ਹੁੰਦੀਆਂ, ਉਹੀ ਵਾਯੂ ਸਿਰ ਨੂੰ ਚੜ੍ਹਦੀ ਤੇ ਬਲੱਡ ਪ੍ਰੈਸ਼ਰ ਵੱਧ ਜਾਂਦਾ। ਬਲੱਡ ਪ੍ਰੈਸ਼ਰ ਲਈ ਕੋਈ ਸਾਰੀ ਉਮਰ ਤੁਸੀਂ ਠੀਕ ਹੈ ਨਮਕ ਤੇ ਘਿਓ ਦਾ ਪਰਹੇਜ਼, ਜਿਹੜਾ ਹਰ ਪ੍ਰੋਗਰਾਮ 'ਚ ਅੱਜ ਤੱਕ ਮੈਂ ਕਿੰਨੀ ਵਾਰੀ ਦੱਸ ਚੁੱਕਾ, ਚਿੱਟੀ ਚੀਜ਼ 'ਚ ਨਮਕ ਵੀ ਆ ਗਿਆ, ਉਹਦਾ ਵੀ ਪਰਹੇਜ਼, ਚਿੱਟੀ ਚੀਜ਼ ਮਿੱਠਾ ਖੰਡ ਆ ਗਈ, ਉਹਦਾ ਵੀ ਪਰਹੇਜ਼, ਚਿੱਟੀ ਚੀਜ਼ ਆਟਾ ਵੀ ਘੱਟ। ਜਿਨ੍ਹਾਂ ਨੂੰ ਐਸਿਡਿਟੀ ਹੈ ਉਹਨਾਂ ਨੂੰ ਇਹ ਹੀ ਹੈ ਕਿ ਸਬਜ਼ੀ ਬਣਾਓ ਪਰ ਮਿਰਚ ਨਾ ਪਾਓ, ਨਮਕ ਘੱਟ ਪਾਓ, ਅਦਰਕ ਉਹ ਬੇਸ਼ੱਕ ਨਾ ਪਾਉਣ ਜ਼ਿਆਦਾ। ਦੇਸੀ ਨੁਸਖੇ, ਕਿਉਂਕਿ ਹੁਣ ਟੀਵੀ ਤੇ ਇੰਨਾ ਟਾਈਮ ਨਹੀਂ, ਤੁਹਾਨੂੰ ਜਦੋਂ ਤੁਸੀਂ ਫੋਨ ਤੇ ਕਰਿਆ ਕਰੋਗੇ ਕੋਈ ਨਾ ਕੋਈ ਦੇਸੀ ਨੁਸਖਾ ਘਰੇਲੂ ਦੱਸ ਸਕਦੇ ਹਾਂ ਜਿਹੜਾ ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ, ਪਰ ਪਰਹੇਜ਼ ਹੀ ਕੰਮ। ਹਾਂ, ਦਹੀਂ ਲਓ। ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਇੱਕ ਤਾਂ ਉਹਨਾਂ ਨੂੰ ਐਡਵਾਈਸ ਕਰਾਂਗਾ ਕਿ ਦਵਾਈ ਤੁਸੀਂ ਹਮੇਸ਼ਾ ਲੰਚ ਹੈਵੀ ਕਰ ਲਓ, ਡਿਨਰ ਲਾਈਟ ਕਰੋ, ਡਿਨਰ ਸ਼ਾਮੀ 6 ਵਜੇ ਤੋਂ ਬਾਅਦ ਨਾ ਕਰੋ, ਕਿਉਂਕਿ ਫਿਰ ਆਦਤ ਹੁੰਦੀ ਖਾਣਾ ਖਾਣ ਤੋਂ ਬਾਅਦ ਨੀਂਦ ਆ ਜਾਂਦੀ ਹੈ। ਇਸੇ ਕਰਕੇ ਕਹਿੰਦੇ ਵੀ ਉਹ 6 ਵਜੇ ਖਾਣਾ ਖਾ ਲਿਆ ਕਰਨ ਔਰ ਦਹੀਂ ਲੈ ਲਿਆ ਕਰਨ। ਜਿੱਦਾਂ ਕਈ ਵਾਰੀ ਮੈਂ ਦੱਸਿਆ ਦਹੀਂ ਰਾਤ ਨੂੰ ਨਹੀਂ ਖਾਣਾ, ਪਰ ਜਿਨ੍ਹਾਂ ਨੂੰ ਐਸਿਡਿਟੀ ਹੈ ਉਹ ਬੇਸ਼ੱਕ ਸ਼ਾਮ ਨੂੰ ਦਹੀਂ ਲੈ ਲੈਣ। ਚੌਲ ਵੀ ਲੈ ਸਕਦੇ ਹੋ, ਦਹੀਂ ਚੌਲ ਲੈ ਲਓ ਬੇਸ਼ੱਕ, ਜੇ ਦਰਦਾਂ ਵਗੈਰਾ ਰੇਸ਼ਾ ਵਗੈਰਾ ਜ਼ਿਆਦਾ ਨਹੀਂ ਤਾਂ। ਨਹੀਂ ਤੇ ਮੂਲੀ ਬੇਸ਼ੱਕ ਮੂਲੀ ਦਾ ਪਾਣੀ ਵੀ ਪੀ ਸਕਦੇ ਹੋ, ਮੂਲੀ ਸਬਰਸ, ਮੂਲੀ ਦਾ ਪਾਣੀ, ਗਾਜਰਾਂ, ਖੀਰਾ, ਪਾਲਕ, ਸੌਂਫ ਜੀਰੇ ਦਾ ਪਾਣੀ, ਇੱਦਾਂ ਦੀਆਂ ਚੀਜ਼ਾਂ ਤੁਹਾਡੀਆਂ ਰਸੋਈ ਦੀਆਂ ਕੰਮ ਆਉਣੀਆਂ। ਜੇ ਇਸੋਫੇਜਾਈਟਸ ਹੈ ਤੇ green leafy vegetables, green gram lentil soup, no spice, no cola, no chilli, ਸਭ ਤੋਂ ਵੱਡਾ ਪਰਹੇਜ਼ ਤੁਹਾਡਾ ਹਰੀ ਮਿਰਚ ਬੰਦ ਕਰਨੀ ਪੈਣੀ ਹੈ, ਆਪਣੇ ਪੰਜਾਬੀਆਂ ਨੂੰ ਜਦੋਂ ਆਦਤ ਹੈ। ਫਿਰ ਅਲਕੋਹਲ ਵੀ ਜ਼ਿਆਦਾ ਨਹੀਂ, ਜਿਨ੍ਹਾਂ ਨੂੰ ਨਹੀਂ ਅਲਕੋਹਲ ਤੋਂ ਰਹਿ ਸਕਦੇ, ਜੇ ਛਾਤੀ 'ਚ ਜਲਨ ਜ਼ਿਆਦਾ ਹੋ ਰਹੀ ਹੈ ਤੇ ਬੀਅਰ ਪੀ ਲੈਣ। ਵੈਸੇ ਪਰਹੇਜ਼ ਅਲਕੋਹਲ ਦਾ, ਕੌਫੀ ਦਾ, ਟੀ ਦਾ, ਮਿਰਚ ਦਾ ਸਭ ਤੋਂ ਵੱਡਾ ਪਰਹੇਜ਼। ਅੱਧਾ ਤੇ ਪਰਹੇਜ਼ ਨਾਲ ਤੁਸੀਂ ਆਪਣੇ ਆਪ ਹੀ ਠੀਕ ਹੋ। ਜੇ ਬਿਲਕੁਲ ਮਿਰਚ ਬੰਦ ਕਰ ਦਿਓਗੇ, ਡਰਿੰਕ ਬੰਦ ਕਰ ਦਿਓਗੇ, ਅਲਕੋਹਲ ਬੰਦ ਕਰ ਦਿਓਗੇ, ਸਪਾਈਸੀ ਡਾਈਟ, ਕੌਫੀ ਬੰਦ ਕਰ ਦਿਓਗੇ, ਅੱਧਾ ਤੇ ਹੋ ਜਾਣਾ। ਫੇਰ ਵੀ ਜੇ ਨਹੀਂ ਰਿਹਾ ਜਾਂਦਾ, ਜੇ ਕੌਫੀ ਪੀਣੀ ਹੈ ਤੇ ਕੋਲਡ ਕਾਫੀ ਪੀ ਲਓ, ਦੁੱਧ ਜ਼ਿਆਦਾ ਪਾ ਲਓ। ਕਈ ਬਲੈਕ ਕਾਫੀ ਪੀਂਦੇ, ਜਿਨ੍ਹਾਂ ਨੂੰ ਐਸਿਡਿਟੀ ਹੈ, no coffee, no tea, no chilli, no spicy diet, no drink, no alcohol, not even beer. ਪਰ ਦੱਸਣਾ ਮੈਨੂੰ ਪੈਂਦਾ ਕਿ ਜਿਹੜੇ ਨਹੀਂ ਰਹਿ ਸਕਦੇ ਵੀ ਜੋ ਆਦਤ ਹੈ ਜੀ, ਕਈ ਸਾਲ ਹੋ ਗਏ ਜੀ, ਦੋ ਪੈਗ ਸ਼ਾਮ ਨੂੰ ਪੀਣੇ ਹੀ ਹੈ। ਫਿਰ ਮੈਂ ਹਮੇਸ਼ਾ ਕਹਿੰਦਾ ਨਾ ਨਾਲ ਨਹੀਂ ਤੇ ਫਿਰ ਸਲਾਦ ਲੈ ਲਓ, ਭਾਵੇਂ ਵੈਜੀਟੇਰੀਅਨ ਲਓ, ਭਾਵੇਂ ਨਾਨ ਵੈਜ ਲਓ, ਲੇਕਿਨ ਨਾਨ ਵੈਜੀਟੇਰੀਅਨ ਡਾਈਟ, ਫਿਸ਼ ਹੋਵੇ, ਭਾਵੇਂ ਚਿਕਨ ਹੋਵੇ, ਭਾਵੇਂ ਮੀਟ ਹੈ, ਨੋ ਰੈੱਡ ਮੀਟ। ਇਹਨਾਂ ਨਾਲ ਤੁਹਾਡੇ ਐਸਿਡ ਬਣਨਾ ਹੀ ਬਣਨਾ, ਕਿਉਂਕਿ ਹਾਈਡਰੋਕਲੋਰਿਕ ਐਸਿਡ ਆਲਰੇਡੀ ਸਟੋਮਿਕ 'ਚ ਪਿਆ ਔਰ ਇਹਨਾਂ ਡਾਈਟਸ ਦੇ ਨਾਲ ਹੀ ਉਹ ਐਸਿਡ ਜ਼ਿਆਦਾ ਬਣਦਾ, ਫਿਰ ਬਾਰ-ਬਾਰ ਆਉਂਦਾ, ਕਈ ਵਾਰੀ ਡੈਥ ਹੋ ਜਾਂਦੀ ਹੈ। ਉਹਦਾ ਕਾਰਨ ਕੀ ਹੈ ਕਿ ਅਲਸਰ ਅੰਦਰ ਬਰਸਟ ਹੋ ਗਿਆ। ਜੇ ਕਿਸੇ ਦੇ ਅਲਸਰ ਹੈ, ਭਾਵੇਂ ਉਹ ਪੈਪਟਿਕ ਅਲਸਰ ਹੈ, ਡਿਊਡਨਲ ਅਲਸਰ, ਇੰਟੈਸਟਾਈਨਲ ਅਲਸਰ ਹੈ, ਅੰਦਰ ਆਂਤੜੀਆਂ 'ਚ ਜ਼ਖਮ ਹੋਵੇ, ਜਦੋਂ ਤੁਹਾਨੂੰ ਪਤਾ ਹੈ ਅੰਦਰ ਬਰਸਟ ਹੋਏ ਆ, ਇੰਟਰਨਲ ਬਲੀਡਿੰਗ, ਕਈ ਵਾਰੀ ਇੰਟਰਨਲ ਹੈਮਰੇਜ ਕੰਟਰੋਲ ਕਰਨੀ ਮੁਸ਼ਕਲ ਹੋ ਜਾਂਦੀ ਹੈ। ਫਿਰ ਇਸੇ ਕਰਕੇ ਕਈ ਵਾਰੀ ਇਹਨਾਂ ਨਾਲ ਬਵਾਸੀਰ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਦੇਸੀ ਦਵਾਈਆਂ ਤੁਹਾਨੂੰ ਦਿੰਦੇ ਹਾਂ, ਸ਼ੂਗਰ ਦੀਆਂ ਵੀ, ਬਲੱਡ ਪ੍ਰੈਸ਼ਰ ਦੀਆਂ ਵੀ, ਕੋਲੇਸਟ੍ਰੋਲ ਦੀਆਂ ਵੀ, ਮੋਟਾਪੇ ਦੀਆਂ ਵੀ। ਬਲੱਡ ਪ੍ਰੈਸ਼ਰ ਦੇਖੋ, ਸਾਰੀ ਉਮਰ ਤੁਸੀਂ ਦਵਾਈ ਖਾਂਦੇ ਹੋ, ਅਸੀਂ ਕਰੋੜਾਂ ਪੇਸ਼ੈਂਟ ਠੀਕ ਕੀਤੇ ਬਲੱਡ ਪ੍ਰੈਸ਼ਰ ਦੇ ਦੇਸੀ ਦਵਾਈ ਨਾਲ। ਠੀਕ ਹੈ, ਉਹਨਾਂ 'ਚ ਮੈਂ ਕਈ ਵਾਰੀ ਕਹਿੰਦਾ ਗਾਰਲਿਕ ਲਓ, ਪਰ ਜੇ ਐਸਿਡਿਟੀ, ਜਿੱਦਾਂ ਪਹਿਲਾਂ ਗੱਲ ਐਸਿਡਿਟੀ ਕੀਤੀ, ਉਹਨਾਂ ਨੂੰ ਕਿਹਾ ਵੀ ਗਾਰਲਿਕ ਜ਼ਿਆਦਾ ਨਾ ਲਓ, ਨਹੀਂ ਤੇ ਅਦਰਕ ਲੈ ਸਕਦੇ ਹੋ ਜਿਨ੍ਹਾਂ ਨੂੰ, ਲਸਣ ਸੌਰੀ ਲੈ ਸਕਦੇ ਹੋ ਜਿਨ੍ਹਾਂ ਨੂੰ ਆਪਾਂ ਨੂੰ ਬਲੱਡ ਪ੍ਰੈਸ਼ਰ ਹੈ। ਵਿਟਾਮਿਨ ਡੀ ਇਹ ਜ਼ਰੂਰ ਲਓ। ਲੇਕਿਨ ਸਾਡੇ ਕੋਲ ਜਿਹੜੇ ਰਾਵੋਲਫੀਆ ਸਰਪੈਂਟਾਈਨਾ, ਵਿਦੇਨੀਆ ਸੋਮਨੀਫੈਰਾ, ਮਿਊਕਿਨਾ ਪ੍ਰੋਰੀਅੰਸ, ਇਹ ਦੇਸੀ ਨੁਸਖੇ ਜਿਹੜੇ ਆ permanent treatment for hypertension, blood pressure. ਚਿੰਤਾ ਚਿਖਾ ਬਰਾਬਰ ਹੈ। Stress is a home of disease. Stress ਨਾਲ ਬਲੱਡ ਪ੍ਰੈਸ਼ਰ ਵੀ, ਨੀਂਦਰਾ ਵੀ, ਕੋਲੇਸਟ੍ਰੋਲ ਵੱਧ ਜਾਂਦਾ। ਸਟ੍ਰੈਸ ਨਾਲ ਸਾਰੀਆਂ ਬਿਮਾਰੀਆਂ ਵੱਧ ਜਾਂਦੀਆਂ। ਕਿਸੇ ਨੂੰ ਸਟ੍ਰੈਸ ਹੈ, ਐਂਗਜ਼ਾਇਟੀ ਹੈ, ਡਿਪਰੈਸ਼ਨ ਹੈ, ਨੀਂਦ ਨਹੀਂ ਆਉਂਦੀ, ਦੇਸੀ ਦਵਾਈ, ਇੱਕ ਦਵਾਈ 10 ਫਾਇਦੇ। ਆਯੁਰਵੈਦਿਕ ਦੀਆਂ ਹਰ ਨੁਸਖੇ ਦੇ, ਕੋਈ ਨੁਸਖਾ ਕਿਸੇ ਬਿਮਾਰੀ ਲਈ ਦਈਏ, ਇੱਕ ਨੁਸਖੇ ਨਾਲ 10 ਫਾਇਦੇ, ਸ਼ਰਤੀਆ ਪੱਕਾ।
ਬਸ਼ਰਤੇ ਕੋਈ ਤੁਸੀਂ ਪੂਰੀ ਦਵਾਈ ਖਾਓ, ਪੂਰਾ ਪਰਹੇਜ਼ ਰੱਖੋ। ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦਵਾਈ ਵੀ ਖਾਈ ਜਾਓ, ਪਰਹੇਜ਼ ਵੀ ਨਹੀਂ ਰੱਖੋਗੇ। ਠੀਕ ਆ, ਆਰਾਮ ਜ਼ਰੂਰ ਆਏਗਾ, ਲੇਕਿਨ ਫਿਰ ਉਹ ਦੁਬਾਰਾ ਵੀ ਤਕਲੀਫ ਹੋ ਸਕਦੀ ਹੈ। ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਜੇ ਮੈਂ ਤੁਹਾਨੂੰ ਐਸਿਡਿਟੀ ਦੀ, ਹਾਈਪਰ ਐਸਿਡਿਟੀ ਦੀ, ਤੇਜ਼ਾਬੀ ਮਾਦੇ ਦੀ, ਰਿਫਲਕਸ ਦੀ ਗੱਲ ਕਰ ਰਿਹਾ ਤੇ ਪਰਮਾਨੈਂਟ ਠੀਕ ਕਰਨਾ, ਦਵਾਈ 2-3 ਮਹੀਨੇ ਭਾਵੇਂ ਖਾਣੀ ਪਵੇ, ਡਿਪੈਂਡ ਕਰਦਾ ਕਿ ਕਿੰਨੀ ਪੁਰਾਣੀ ਤਕਲੀਫ ਹੈ ਜਾਂ ਕਿੰਨਾ ਤੁਹਾਡਾ ਪਰਹੇਜ਼ ਹੈ। ਇਸੇ ਤਰ੍ਹਾਂ ਜੇ ਬਲੱਡ ਪ੍ਰੈਸ਼ਰ ਦੀ ਦਵਾਈ ਦਿੱਤੀ ਹੈ, ਬਲੱਡ ਪ੍ਰੈਸ਼ਰ ਦੇ ਮੈਂ ਕਰੋੜਾਂ ਪੇਸ਼ੈਂਟ 1 ਮਹੀਨੇ ਦੀ ਦਵਾਈ ਨਾਲ ਠੀਕ ਕੀਤੇ, ਮੁੜ ਕੇ ਮੈਂ ਕਿਹਾ ਜੇ ਲੋੜ ਪਵੇ ਤਾਂ ਕਦੀ ਖਾ ਲਈਏ। ਇਸੇ ਤਰ੍ਹਾਂ ਦਰਦਾਂ ਦੀ, ਜਿਨ੍ਹਾਂ ਨੂੰ ਭਾਵੇਂ ਰਿਊਮੇਟਾਇਡ ਆਰਥਰਾਈਟਸ ਹੈ, ਪਿਛਲੇ ਹਫਤੇ ਤੁਸੀਂ ਮੇਰਾ ਦੇਖਿਆ ਗਾਊਟੀ ਆਰਥਰਾਈਟਿਸ, ਗਾਊਟੀ ਦਾ ਫਾਰਮੂਲਾ ਕਿੰਨੀ ਦੁਨੀਆ ਨੂੰ ਗਿਆ, ਗਾਊਟ ਦੇ ਵਿੱਚ ਕਿੰਨੇ ਤੁਹਾਨੂੰ ਪਰਹੇਜ਼ ਦੱਸੇ। ਔਰ ਗਾਊਟ ਹਮੇਸ਼ਾ ਹੀ ਜਿਹੜਾ ਤੁਹਾਨੂੰ ਪਤਾ ਲੱਗੇਗਾ, ਪੈਰ ਦੇ ਅੰਗੂਠੇ ਤੇ ਲਾਲੀ ਹੋਏਗੀ, ਹੀਟ ਹੋਏਗੀ, ਸੋਜਸ਼ ਹੋਏਗੀ, ਦਰਦਾਂ ਹੋਣਗੀਆਂ, ਉਹੀ ਫਿਰ ਉਂਗਲਾਂ ਦੇ ਜੁਆਇੰਟਸ ਜਾਣਗੀਆਂ। ਇਹ ਜੁਆਇੰਟ ਜਾਂ ਫਾਰਮੂਲਾ ਜਾਂ ਤੁਹਾਨੂੰ ਕੰਬਾਈਨਡ ਅੱਜ ਐਪੀਸੋਡ ਕੀਤਾ, ਭਾਵੇਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ, ਭਾਵੇਂ ਸ਼ੂਗਰ ਦੀ ਹੈ, ਭਾਵੇਂ ਗੰਠੀਏ ਦੀ ਹੈ, ਦਰਦਾਂ ਦੀਆਂ, ਦਰਦਾਂ ਕਿਸੇ ਕਿਸਮ ਦੀਆਂ ਹੋਣ, ਭਾਵੇਂ ਦਾੜ ਦਰਦ ਹੈ, ਅਸੀਂ ਤੁਹਾਡਾ ਹਰ ਇਲਾਜ ਦੇਸੀ ਤਰੀਕੇ ਨਾਲ ਕਰਨੇ ਆ। ਨਹੀਂ ਤੇ ਕਈ ਵਾਰ ਡੈਂਟਿਸਟ ਕੋਲ ਅਪਾਇੰਟਮੈਂਟ ਨਹੀਂ ਮਿਲਦੀ, ਅਸੀਂ ਆਪਣੀ ਦਵਾਈ ਨਾਲ ਠੀਕ ਕਰੀਦਾ। ਲੌਂਗਾਂ ਦਾ ਤੇਲ ਲਾ ਲਓ, ਸਾਡੇ ਕੋਲ ਕਰੀਮ ਹੈ ਮਾੜੀ ਜਿਹੀ, ਉਹ ਮੰਨ ਲਓ ਜੇ ਦਾੜ 'ਚ ਮਸੂੜੇ 'ਚ ਸੋਜਸ਼ ਹੈ। ਕਲੀਨਿੰਗ ਤੁਸੀਂ ਆਪਣੇ ਆਪ ਕਰ ਸਕਦੇ ਹੋ। ਐਂਟੀਬਾਇਓਟਿਕ ਤੁਹਾਡੇ ਸਾਰਿਆਂ ਕੋਲ ਹੁੰਦੇ ਆ, ਥੋੜ੍ਹੇ ਦਿਨ ਖਾ ਲਓ, 5-4 ਦਿਨ, ਨਹੀਂ ਤੇ ਦੇਸੀ ਨੁਸਖੇ, ਭਾਵੇਂ ਆਪਾਂ ਜਿੰਜੀਵਾਈਟਸ ਦੀ ਗੱਲ ਕਰੀਏ, ਭਾਵੇਂ ਟੌਨਸਲਾਈਟਸ ਦੀ ਕਰੀਏ, ਭਾਵੇਂ ਰਿਫਲਕਸ ਇਸੋਫੇਜਾਈਟਸ ਦੀ ਕਰੀਏ, ਮਤਲਬ ਕਿਸੇ ਕਿਸਮ ਦੀ ਸੋਜਸ਼ ਹੋਵੇ, ਦਰਦ ਹੋਵੇ, ਇਸੇ ਤਰ੍ਹਾਂ ਹੀ ਨਾਮਰਦਾਨਗੀ ਦੀ ਭਾਵੇਂ ਕੋਈ ਵੀ ਪ੍ਰੋਬਲਮ ਹੈ, ਸਾਡੀ ਉਹ ਦਵਾਈ ਸਪੈਸ਼ਲ ਚੀਜ਼ ਸਾਰੀ ਦੁਨੀਆ ਨੂੰ ਜਾਂਦੀ ਹੈ। ਸੋ ਚਿੰਤਾ ਨਾ ਕਰੋ, ਮੇਰੇ ਅੱਗੇ ਪਿੱਛੇ ਤੁਹਾਨੂੰ ਹਰ ਤਰ੍ਹਾਂ ਦੀ ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨ ਤੇ ਆਯੁਰਵੈਦਿਕ ਨੁਸਖੇ ਨਜ਼ਰ ਆਉਣਗੇ। Ayurvedic, homeopathic, natural, complementary alternate medicine, ਸਾਡੇ ਹੋਲਿਸਟਿਕ ਸੈਂਟਰ ਤੋਂ ਦਵਾਈ ਸਾਰੀ ਦੁਨੀਆ ਨੂੰ ਜਾਂਦੀ। 30-35 ਸਾਲ ਤੋਂ ਤੁਸੀਂ ਦੇਖ ਰਹੇ ਹੋ ਟੀਵੀ ਤੇ। ਹੁਣ ਤੁਸੀਂ ਮੇਰੇ ਫੋਨ ਨੰਬਰ ਤੁਸੀਂ ਸ਼ੇਅਰ ਕਰ ਦਿਓ, ਫੋਨ ਇੱਕ ਦੂਜੇ ਨੂੰ ਭੇਜ ਦਿਓ, ਫਿਰ ਵੀ ਤੁਹਾਡੀ ਸੇਵਾ 'ਚ ਪਰਮਾਤਮਾ ਨੇ ਚਾਹਿਆ ਤੇ ਆਉਂਦੇ ਰਵਾਂਗੇ। ਅੱਜ ਦਾ ਐਪੀਸੋਡ ਦਾ ਮੇਨ ਮਕਸਦ ਇਹ ਸੀ ਤੁਹਾਨੂੰ ਦੱਸ ਦਈਏ ਕਿ ਸਾਡਾ line of treatment is Ayurvedic, natural, herbal, complementary, without any side effect. New York ਦੇ ਰਿਚਮੰਡ ਹਿੱਲ ਦੇ ਵਿੱਚ ਮੇਰਾ ਕਲੀਨਿਕ ਹੈ। ਦਵਾਈ ਅਸੀਂ ਦੁਨੀਆ ਦੇ ਹਰ ਕਾਰਨਰ ਤੇ ਭੇਜੀ ਦੀ ਹੈ। ਕੈਨੇਡਾ ਵਾਲਿਆਂ ਨੂੰ ਵੀ 2 ਹਫ਼ਤੇ 'ਚ ਮਿਲ ਜਾਂਦੀ ਵੱਧ ਤੋਂ ਵੱਧ। ਅਮਰੀਕਾ ਦੀ ਹਰ ਸਟੇਟ ਦੇ ਵਿੱਚ ਹਫ਼ਤੇ ਦੇ ਅੰਦਰ ਅੰਦਰ ਮਿਲ ਜਾਂਦੀ ਹੈ, ਕਈ ਵਾਰ ਤੇ ਦੂਜੇ ਤੀਜੇ ਦਿਨ ਮਿਲ ਜਾਂਦੀ ਹੈ। ਜਿਹੜੇ ਆ ਸਕਦੇ, ਮੋਸਟ welcome. ਸੌਖਾ ਸਸਤਾ ਇਲਾਜ ਬਿਨਾਂ ਸਾਈਡ ਇਫੈਕਟ ਤੋਂ ਕੋਈ। ਇਸ ਕਰਕੇ ਹਾਂ, ਇਹ ਤੋਂ ਇਲਾਵਾ ਕਿਸੇ ਨੂੰ ਕੋਈ ਨਾਮਰਦਾਨਗੀ ਦੀ ਪ੍ਰੋਬਲਮ ਹੋਵੇ ਤਾਂ ਵੀ ਮੇਰੇ ਨੰਬਰ ਸਕਰੀਨ ਤੇ ਆ ਰਹੇ। ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੇ ਸਾਰਿਆਂ ਦਾ thank you ਕਰਦਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.